ਹਾਂਜੀ ਸਰ, ਕੀ ਮੀਟਿੰਗ ਹੈਗੀ ਜਿਹਨੂੰ ਲੈ ਕੇ ਆਏ ਤੁਸੀਂ ਸਾਰੇ ਇੱਥੇ ਇਕੱਠੇ ਹੋਏ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਤਾਂ ਇਕੱਠੇ ਹੋਏ ਆ, ਸਾਡਾ ਸੋਲਾਂ ਤਰੀਕ ਨੂੰ ਦਿਨ ਐਤਵਾਰ ਦੂਸਰਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਮੰਦਰ ਸ਼੍ਰੀ ਜਾਨਕੀ ਦਾਸ ਵਿੱਚ ਜੀ।
ਕਿਹੜੀ ਐਨਜੀਓ ਹੈਗੀ ਜਿਹਦੇ ਵੱਲੋਂ ਇਹ ਜਿਹੜਾ ਕੈਂਪ ਲਗਾਇਆ ਜਾ ਰਿਹਾ?
ਇਹ ਸ਼ਹੀਦ ਊਧਮ ਸਿੰਘ ਐਨਜੀਓ ਲੰਡਨ ਕਪੂਰਥਲਾ ਦੀ ਟੀਮ ਵੱਲੋਂ ਲਗਾਇਆ ਜਾ ਰਿਹਾ ਜੀ।
ਇਹ ਕੌਣ ਹੈਗੇ ਫਾਊਂਡਰ, ਕੌਣ ਹੈਗੇ ਇਹਦੇ?
ਇਹ manjitbhamra ਤੇ ਹਰਜੀਤ ਸਿੰਘ ਅਹ ਹਰਜੀਤ ਕੰਬੋਜ ਹੈ।
ਅਹ ਕਿੰਨਵਾਂ ਕੈਂਪ ਜਿਹੜਾ ਹੈਗਾ ਇਹ ਲਗਾਇਆ ਜਾ ਰਿਹਾ?
ਇਹ ਦੂਸਰਾ ਕੈਂਪ ਲਗਾਇਆ ਜਾ ਰਿਹਾ। ਹਰ ਤਿੰਨ ਮਹੀਨੇ, ਛੇ ਮਹੀਨੇ ਬਾਅਦ ਹਰ ਵਾਰੀ ਲਗਾਇਆ ਜਾਏਗਾ। ਤੀਸਰਾ ਉਦੋਂ ਲੱਗੇਗਾ, ਫਿਰ ਚੌਥਾ ਲੱਗੇਗਾ, ਇੱਦਾਂ ਬਾਈ ਬਾਈ ਚੱਲੀ ਜਾਏਗਾ।
ਕੀ ਭਲਾਈ ਦੇ ਕੰਮ ਕੀ ਕਰਦੇ?
ਇਹ ਦੇਖੋ ਜੀ, ਜਿੱਦਾਂ ਹੁਣ ਲਾਸਟ ਟਾਈਮ ਪੰਜਾਬ ਦੇ ਵਿੱਚ ਕਾਫੀ ਫਲੱਡ ਆਇਆ ਸੀਗਾ, ਪਾਣੀ ਕਿੰਨਾ ਪਾਣੀ ਸੀ, ਸਾਰੇ ਉਹਨਾਂ ਦੀ ਸਾਰੀ ਸਹਾਇਤਾ ਕੀਤੀ ਆ। ਮਕਾਨ ਟੁੱਟੇ ਆ, ਸਾ- ਉਹਨਾਂ ਦੀ ਜਾਨ ਮਾਲੀ ਜਿੰਨਾ ਵੀ ਹੋਇਆ, ਸਾਰੇ ਆਪਾਂ ਸਾਰੇ ਨਾਲ ਹੋਏ ਸੀਗੇ।
ਕੀ ਕਹਿਣਾ ਚਾਹੁੰਦੇ?
ਬਸ ਜੀ, ਸਾਰੇ ਅਹ, ਪਹੁੰਚੋ ਕੈਂਪ ਤੇ, ਆਪਣਾ ਖੂਨਦਾਨ ਦਾ ਨਾਲ ਤੁਸੀਂ ਸ਼ਾਮਲ ਹੋਵੋ। ਖੂਨਦਾਨ ਇੱਕ ਮਹਾਂਦਾਨ ਹੈ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਹੁਲ ਸੇਠੀ ਹੈ ਜੀ।
ਹਾਂਜੀ ਸਰ, ਜਿਹੜਾ ਕੈਂਪ ਲੱਗ ਰਿਹਾ, ਕੀ ਵਿਸ਼ੇਸ਼ਤਾ ਹੈਗੀ?
ਜਿਹੜਾ ਕੈਂਪ ਲਗਾ ਰਹੇ ਅਸੀਂ, ਸਾਰੇ ਮਿਲ ਕੇ ਲਗਾ ਰਹੇ। ਸਾਡੇ ਟੋਟਲ ਮੈਂਬਰ ਕਾਫੀ ਹੈ ਜੁੜੇ ਹੋਏ ਸਾਡੇ ਨਾਲ। ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਸਾਡੇ ਵੱਲੋਂ। ਇਹਦੇ ਵਿੱਚ ਕਾਫੀ ਜਗ੍ਹਾ ਜਗ੍ਹਾ ਤੋਂ ਬੰਦੇ ਆ ਆਉਂਦੇ। ਪਿਛਲੀ ਸਾਲ ਵੀ, ਪਿਛਲੇ ਵਾਰੀ ਵੀ ਆਏ, ਛੇ ਮਹੀਨੇ ਪਹਿਲਾਂ ਅਸੀਂ ਲਗਾਇਆ ਸੀ ਤੇ ਇਸ ਵਾਰੀ ਵੀ ਆਪਾਂ ਲਗਾ ਰਹੇ ਹਾਂ। ਤੇ ਕਾਫੀ ਮੰਦਰ ਦੀਆਂ ਟੀਮਾਂ ਕਾਫੀ, ਅ, ਅ, ਜਿੱਦਾਂ ਸਾਡੇ ਦੀਪਕ ਸਲਵਾਨ ਜੀ, ਉਹ ਵੀ ਸਾਡੇ ਨਾਲ ਜੁੜੇ ਹੋਏ ਆ ਔਰ N G O N G O ਦੇ ਕਾਫੀ ਮੈਂਬਰ ਸਾਡੇ ਨਾਲ ਹੈਗੇ ਆ, ਠੀਕ ਹੈ। ਤੇ ਇਹ ਸਾਰੇ ਮੈਂਬਰ ਇਕੱਠੇ ਹੋ ਗਏ, ਅਸੀਂ ਪੂਰੀ ਤਰੀਕੇ ਨਾਲ, ਪੂਰੇ ਉਸ਼- ਮਤਲਬ ਜੋਸ਼ ਦੇ ਨਾਲ ਸਾਰੀ ਟੀਮ ਲੱਗੀ ਹੁੰਦੀ ਹੈ ਤੇ ਆਪਾਂ ਖੂਨ ਖੂਨ ਦਾ ਕੈਂਪ ਲਗਾਈਦਾ।
ਖੂਨਦਾਨ ਜਿਹੜਾ ਤੁਹਾਡਾ ਖੂਨਦਾਨ ਲੋਕਾਂ ਵੱਲੋਂ ਕੀਤਾ ਜਾਏਗਾ, ਉਹਨਾਂ ਨੂੰ ਜੇ ਕੋਈ ਲੈਣਾ ਚਾਹੁੰਦਾ ਖੂਨ ਅਹ, ਜਿਹੜਾ ਡੋਨੇਟ ਕੀਤਾ, ਉਹਦੀ ਕੀ ਕੀ ਪ੍ਰੋਸੈਸ ਕੀ ਹੋਏਗਾ?
ਜਿਹੜਾ ਡੋਨੇਟ ਕਰਦੇ ਆ, ਉਹ ਸਿਵਲ ਹਸਪੀਟਲ ਦੇ ਵਿੱਚ ਚਲਾ ਜਾਂਦਾ, ਠੀਕ ਹੈ। ਜੇ ਕਿਸੇ ਨੂੰ ਲੋੜ ਹੁੰਦੀ ਹੈ, ਅਸੀਂ ਉਹਨੂੰ ਪ੍ਰੋਵਾਈਡ ਵੀ ਕਰਵਾ ਦਈਦਾ।
ਉਹ ਕਿੰਨੇ ਕੋਸਟ ਵਗੈਰਾ ਲੱਗਦੀ ਕਿਸ?
ਨਹੀਂ, ਕੋਈ ਫ੍ਰੀ ਆਫ ਕੋਸਟ ਅਸੀਂ ਦੇਈਦਾ।
ਹੋਰ ਮੈਸੇਜ ਕੀ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਮੈਸੇਜ ਇਹੀ ਕਹਿ- ਦ- ਦ- ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਭਲਾਈ ਦੇ ਕੰਮਾਂ 'ਚ ਰਹੋ। ਸਾਰੇ ਇਕੱਠੇ ਹੋ ਗਏ, ਇਕਜੁੱਟ ਹੋ ਗਏ, ਆਪਾਂ ਸਾਰੇ ਭਲਾਈ ਦੇ ਕੰਮ ਕਰੀਏ ਤਾਂ ਕਿ ਅੱਗੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆ, ਅਸੀਂ ਸਾਰੇ ਇਕੱਠੇ ਮਿਲ ਜੁਲ ਕੇ ਉਹਨਾਂ ਦਾ ਅ, ਉਹਨਾਂ ਦੀ ਸਹਾਇਤਾ ਕਰੀਏ ਤੇ ਅ- ਅਸੀਂ ਸਾਰੇ ਮਿਲ ਕੇ ਅੱਗੇ ਵਧੀਏ।